ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mr and Mrs Dhaliwal vlog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। I hope ਕਿ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਾਰਿਆਂ ਨੇ ਜਨਮ ਅਸ਼ਟਮੀ ਬੱਚਿਆਂ ਲਈ ਵਰਤ ਰੱਖਿਆ ਹੋਣਾ, ਯਾਨੀ ਕਿ ਅੱਜ ਹੈਗੀ ਹੈ ਜਨਮ ਅਸ਼ਟਮੀ। I hope ਕਿ ਸਾਰੇ ਜਾਣੇ ਵਧੀਆ ਹੋਵੋਗੇ, ਸਵਸਥ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਜਨਮ ਅਸ਼ਟਮੀ ਦੀਆਂ, ਜਿਨ੍ਹਾਂ ਮਾਵਾਂ ਨੇ ਛੋਟੇ ਛੋਟੇ ਬੱਚਿਆਂ ਲਈ ਵਰਤ ਰੱਖੇ ਨੇ। ਸੋ ਕਮੈਂਟ ਬਾਕਸ 'ਚ ਹਾਜ਼ਰੀ ਜ਼ਰੂਰ ਲਾਇਓ ਜੀ। ਸੋ ਆਈ ਹੋਈ ਹਾਂ ਮੈਂ ਪਿੰਡ, ਮੇਰੀ ਭਾਬੀ ਨੇ ਵੀ ਵਰਤ ਰੱਖਿਆ ਹੋਇਆ ਤੇ ਮੈਨੇ ਵੀ। ਸੋ ਬਣੇ ਰਹੋ vlog ਦੇ ਨਾਲ, ਤੁਹਾਨੂੰ ਕਹਾਣੀ ਵੀ ਸੁਣਾਵਾਂਗੇ ਤੇ ਕਿਵੇਂ ਆਪਾਂ ਵਰਤ ਪੂਰਾ ਕਰਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਸੋ ਗਾਇਸ, ਥੋੜਾ ਜਿਹਾ ਝੱਕਰੀ ਦੇ ਵਿੱਚ ਮਟੀਰੀਅਲ ਆਪਾਂ ਨੇ ਪਾਣਾ ਆ, ਯਾਨੀ ਕਿ ਇੱਥੇ, ਯਾਨੀ ਕਿ ਮੇਰੇ ਪੇਕੇ ਪਿੰਡ ਬਣਾਉਂਦੇ ਨੇ ਸਾਰੇ ਮੱਠੀਆਂ। ਭਾਬੀ ਨੇ ਭੇ ਲਿਆ ਸੀ ਗੁੜ, ਗੁੜ ਦੀ ਚਾਣੀ ਜੀ ਬਣਾ ਲਈ ਹੈ। ਸੋ ਇੱਧਰ ਭਾਬੀ ਗੁੰਨ ਰਹੇ ਨੇ ਆਟਾ, ਇਹ ਬਣਾਉਣਗੇ ਮੱਠੀਆਂ, ਫਿਰ ਆਪਾਂ ਪਾਵਾਂਗੇ ਝੱਕਰੀ ਦੇ ਵਿੱਚ ਜੋ ਆਪਾਂ ਨੇ ਬੱਚਿਆਂ ਨੂੰ ਦੇਣੀ ਆ। ਸੋ ਬਣੇ ਰਹੋ ਵੀਡੀਓ ਦੇ ਨਾਲ। ਸੋ ਗਾਇਸ, ਇੱਧਰ ਆ ਗਏ ਆ ਆਪਾਂ ਇੱਧਰ ਵਾਲੇ ਰੂਮ ਦੇ ਵਿੱਚ। ਸੋ ਇੱਧਰ ਭਰੀ ਆ ਆਪਾਂ ਭਾਬੀ ਨੇ ਝੱਕਰੀ, ਇਹਦੇ ਤੇ ਰੱਖੇ ਨੇ ਚਿੱਬੜ, ਫਲੀਆਂ ਤੇ ਇਹਨੂੰ ਕਹਿ ਦਿੰਦੇ ਨੇ ਦੁੱਬ। ਸੋ ਕੇਲੇ, ਸੇਬ, ਹਟ ਜਾ ਬੇਟਾ, ਦਿੰਨੇ ਆ, ਬਿਸਕਿਟ, ਜੋ ਜੋ ਬੱਚੇ ਖਾਂਦੇ ਨੇ ਇਹਨਾਂ ਤੇ ਕਲਾਵਾ ਬੰਨ੍ਹ ਦਿੱਤਾ ਹੋਇਆ ਤੇ ਇਹਦੇ ਵਿੱਚ ਪਾ ਦਿੱਤਾ ਸੀ ਆਪਾਂ ਪਾਣੀ ਤੇ ਚਾਵਲ ਰੱਖੇ ਹੋਏ ਨੇ। ਫਲੀਆਂ ਆਪਣੇ ਲਵੇ ਹੈ ਨਹੀਂ ਸੀ, ਇਸ ਕਰਕੇ ਰੱਖੀਆਂ ਨਹੀਂ। ਇੱਧਰ ਭਾਬੀ ਨੇ ਭਰ ਦਿੱਤੀ ਹੈ ਮੇਰੇ ਭਤੀਜੇ ਦੀ ਝੱਕਰੀ, ਜੋ ਕਿ ਆਪਾਂ ਬੱਚਿਆਂ ਨੂੰ ਦੇਣੀ ਆ। ਤੁਸੀਂ ਚਾਹੇ ਤਾਂ ਕੋਈ ਵੀ ਫਰੂਟ, ਡਰਾਈ ਫਰੂਟ ਕੁਝ ਵੀ ਪਾ ਸਕਦੇ ਹੋ। ਇੱਧਰ ਹੈਗੀ ਆ ਮੇਰੇ ਹਰਕੀਰਤ ਦੀ ਝੱਕਰੀ, ਸੇਮ ਕੀਤਾ ਹੋਇਆ ਉਹਦੇ ਤੇ ਵੀ। ਸੋ ਇਹਦੇ ਵਿੱਚ ਵੀ ਪਾ ਦਿੱਤਾ ਆਪਾਂ ਨੇ ਬਹੁਤ ਸਾਰਾ ਕੁਛ। ਤੇ ਮਾਤਾ ਰਾਣੀ ਸਭ ਦੇ ਬੱਚਿਆਂ ਨੂੰ ਸਵਸਥ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਸੋ ਆਹਰ ਜਨਮ ਅਸ਼ਟਮੀ ਦੀਆਂ। ਸੋ ਗਾਇਸ, ਕਿਨੇ ਕਿਨੇ ਵਰਤ ਰੱਖਿਆ ਜਰੂਰ ਦੱਸਿਓ। ਸੋ ਮੈਂ ਮੇਰੇ ਬੇਟੇ ਲਈ ਰੱਖਿਆ ਵਰਤ। ਕੀਰਤ, ਹੈਲੋ ਕਰ ਦਿਓ ਸਾਰਿਆਂ ਨੂੰ।
ਵਾਹ ਵਾਹ।
ਵਾਹ ਵਾਹ, ਹੈਲੋ ਨਹੀਂ ਕਰਨੀ ਬਸ। ਹਾਂਜੀ ਗਾਇਸ, ਤਾਂ ਭਾਬੀ ਬਣਾ ਰਹੇ ਨੇ ਮੱਠੀਆਂ। ਸੋ ਉਧਰ ਤੇ ਇੱਧਰ ਮੰਮੀ ਕਰ ਰਹੇ ਨੇ ਮੱਠੀਆਂ ਤਿਆਰ। ਸੋ ਤੁਸੀਂ ਦੇਖ ਸਕਦੇ ਹੋ ਉਧਰ ਭਾਬੀ ਲੱਗੇ ਹੋਏ ਨੇ ਮੱਠੀਆਂ। ਹੈਲੋ, ਹਾਂਜੀ ਗਾਇਸ, ਤਾਂ ਭਾਬੀ ਨੇ ਮੱਠੀਆਂ ਕਰਤੀਆਂ ਨੇ ਤਿਆਰ। ਸੋ ਇਹ ਪਾ ਰਹੇ ਨੇ ਮੱਠੀਆਂ ਨੂੰ ਝੱਕਰੀ ਦੇ ਵਿੱਚ, ਝੱਕਰੇ ਦੇ ਵਿੱਚ, ਜੋ ਵੀ ਝੱਕਰਾ ਕਹਿੰਦਾ ਜਾਂ ਝੱਕਰੀ ਕਹਿੰਦਾ। ਸੋ ਇੱਧਰ ਵੀ ਪਾ ਦਿੱਤੀ ਹੋਈ ਹੈ ਭਤੀਜੇ ਦੀ ਝੱਕਰੀ ਦੇ ਵਿੱਚ। ਸੋ ਇੱਧਰ ਵੀ ਚਾਕਲੇਟ ਵਗੈਰਾ ਜੋ ਵੀ ਬੱਚੇ ਖਾਂਦੇ ਨੇ ਰੱਖ ਦਿੱਤਾ ਹੋਇਆ ਸਾਰਾ ਮਟੀਰੀਅਲ। ਤੇ ਨਮਕੀਨ ਮੱਠੀਆਂ ਵੀ ਬਣਾਈਆਂ ਨੇ ਗਾਇਸ ਤੇ ਮਿੱਠੀਆਂ ਵੀ ਬਣਾਈਆਂ ਨੇ। ਸੋ ਤੁਸੀਂ ਕਿਵੇਂ ਕਿਵੇਂ ਵਰਤ ਰੱਖਦੇ ਹੋ, ਕੀ ਕੁਛ ਝੱਕਰੀ ਦੇ ਵਿੱਚ ਪਾਉਂਦੇ ਹੋ, ਕਮੈਂਟ ਬਾਕਸ ਸਾਨੂੰ ਜ਼ਰੂਰ ਦੱਸਿਓ ਜੀ। ਸੋ ਆਪਾਂ ਜਾਵਾਂਗੇ ਕਹਾਣੀ ਸੁਣਨ, ਬਣੇ ਰਹੋ ਵੀਡੀਓ ਦੇ ਨਾਲ।
ਹੈਲੋ ਜੀ, ਆਪਾਂ ਆ ਗਏ ਹੋਏ ਸੀਗੇ ਪੰਡਤਾਂ ਦੇ ਘਰੇ। ਇਹ ਕਰੂਏ ਨੂੰ ਤੇ ਝੱਕਰੀ ਨੂੰ ਕਹਾਣੀ ਸੁਣਾਉਂਦੇ ਹੁੰਦੇ ਨੇ। ਸੋ ਗਾਇਸ, ਤੁਸੀਂ ਵੀ ਸੁਣ ਲਓ। ਮਿਲਾਂਗੇ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਤਦ ਤੱਕ ਹੀ ਬਾਏ ਬਾਏ। ਮਾਤਾ ਰਾਣੀ ਸਭ ਦੇ ਬੱਚਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। Bye bye guys. Vlog ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ।